ਕੁਲਬੀਰ ਸਿੰਘ ਕੌੜਾ ਦੀ ਪੁਸਤਕ ਤੇ ਸਿੱਖ ਵੀ ਨਿਗਲਿਆ ਗਿਆ ਵਿੱਚੋਂ ਰਚਨਾ। ਗਾਂਧੀ ਤੇ ਨਹਿਰੂ ਤੇ ਇਤਬਾਰ ਕਰਕੇ ਸਿੱਖ ਅਜਗਰ ਦੇ ਮੂੰਹ ਵਿੱਚ ਚਲੇ ਗਏ। ਅੰਕ ਤੇਤੀ। ਸਿੱਖਾਂ ਨੇ ਜਿਨ੍ਹਾਂ ਹਿੰਦੂ ਲੀਡਰਾਂ ਤੇ ਇਤਬਾਰ ਕਰਕੇ ਆਪਣਾ ਭਵਿੱਖ ਭਾਰਤ ਨਾਲ ਜੋੜਿਆ, ਉਹਨਾਂ ਲੀਡਰਾਂ ਵਿੱਚ ਸਭ ਤੋਂ ਵੱਧ ਮਹੱਤਵਪੂਰਨ ਗਾਂਧੀ ਤੇ ਨਹਿਰੂ ਸਨ। ਇਹ ਦੋਵੇਂ ਹੀ ਢਿੱਡੋਂ ਸਿੱਖਾਂ ਨੂੰ ਨਾਪਸੰਦ ਕਰਦੇ ਸਨ। ਖਾਸ ਤੌਰ ਤੇ ਗਾਂਧੀ ਬਹੁਤ ਹੀ ਕਮੀਨੀ ਸੋਚ ਰੱਖਣ ਵਾਲਾ ਵਿਅਕਤੀ ਸੀ। ਉਹ ਆਪਣੇ ਆਪ ਨੂੰ ਅਹਿੰਸਾ ਦਾ ਪੁਜਾਰੀ ਕਹਿੰਦਾ ਸੀ, ਪਰ ਜਦੋਂ ਰਾਜ ਸੱਤਾ ਕਾਂਗਰਸ ਦੇ ਹੱਥ ਆ ਗਈ, ਉਸ ਤੋਂ ਬਾਅਦ ਕਦੇ ਵੀ ਉਸਨੇ ਅਹਿੰਸਾ ਦਾ ਨਾਂ ਨਹੀਂ ਲਿਆ। ਸਗੋਂ ਜਦੋਂ ਭਾਰਤ ਦੇ ਜਹਾਜ਼ ਕਸ਼ਮੀਰ ਤੇ ਬੰਬਾਰੀ ਕਰਨ ਗਏ ਤਾਂ ਮਹਾਤਮਾ ਗਾਂਧੀ ਨੇ ਪਾਇਲਟਾਂ ਨੂੰ ਆਸ਼ੀਰਵਾਦ ਦੇ ਕੇ ਤੋਰਿਆ, ਜਦੋਂ ਕਿ ਉਸ ਨੂੰ ਪਤਾ ਸੀ ਕਿ ਜਹਾਜ਼ ਕਸ਼ਮੀਰ ਦੀ ਧਰਤੀ ਤੇ ਫੁੱਲ ਸੁੱਟਣ ਨਹੀਂ ਚੱਲੇ, ਅੱਗ ਵਲਾਉਣ ਚੱਲੇ ਹਨ। ਇੰਨਾ ਪਖੰਡੀ ਹੋਰ ਕਿਹੜਾ ਹੋ ਸਕਦਾ? ਇਹ ਉਹੀ ਗਾਂਧੀ ਹੈ ਜਿਸ ਨੇ ਜਰਮਨੀ ਵੱਲੋਂ ਇੰਗਲੈਂਡ ਤੇ ਹਮਲਾ ਕਰਨ ਵੇਲੇ ਚਰਚਲ ਨੂੰ ਸਲਾਹ ਦਿੱਤੀ ਸੀ ਕਿ ਉਹ ਹਿਟਲਰ ਅੱਗੇ ਹਥਿਆਰ ਸੁੱਟ ਦੇਵੇ ਤੇ ਖੂਨ ਖਰਾਬਾ ਨਾ ਕਰੇ। ਜਰਮਨੀ ਇੰਗਲੈਂਡ ਤੇ ਕਬਜ਼ਾ ਕਰ ਵੀ ਲਵੇ ਤਾਂ ਨਾ ਮਿਲਵਰਤਨ ਲਹਿਰ ਚਲਾ ਕੇ ਉਸ ਨੂੰ ਆਜ਼ਾਦੀ ਲਈ ਮਜਬੂਰ ਕੀਤਾ ਜਾ ਸਕਦਾ ਹੈ। ਅੰਗਰੇਜ਼ ਉਸ ਦੀ ਮੂਰਖਤਾ ਭਰੀ ਗੱਲ ਤੇ ਹੱਸੇ ਤੇ ਗਾਂਧੀ ਦੇ ਮਾਈਕ ਦਾ ਬਟਨ ਬੰਦ ਕਰ ਦਿੱਤਾ। ਇਸੇ ਗਾਂਧੀ ਨੇ ਸ਼ਹੀਦ ਭਗਤ ਸਿੰਘ ਦੀ ਫਾਂਸੀ ਨੂੰ ਅੰਗਰੇਜ਼ ਨਾਲ ਗੱਲ ਕਰਕੇ ਉਮਰ ਕੈਦ ਵਿੱਚ ਬਦਲਾਉਣ ਵਾਲੀ ਸਲਾਹ ਨੂੰ ਮੁੱਢੋਂ ਸੁੱਢੋਂ ਰੱਦ ਕਰ ਦਿੱਤਾ। ਆਖੇ ਇਸ ਨੇ ਅਹਿੰਸਾ ਕੀਤੀ ਹੈ ਤੇ ਮੈਂ ਅਹਿੰਸਾ ਕਰਨ ਵਾਲੇ ਦਾ ਸਾਥ ਨਹੀਂ ਦੇਣਾ। ਪਰ ਦੂਜੇ ਪਾਸੇ ਉਸਦੇ ਆਸ਼ਰਮ ਵਿੱਚ ਇੱਕ ਵੱਛੇ ਨੂੰ ਬੜੀ ਅਜੀਬ ਬਿਮਾਰੀ ਹੋ ਗਈ। ਵੱਛਾ ਤੜਫੀ ਜਾਂਦਾ ਸੀ। ਗਾਂਧੀ ਨੇ ਡਾਕਟਰ ਨੂੰ ਵੱਛੇ ਨੂੰ ਜ਼ਹਿਰ ਦਾ ਟੀਕਾ ਲਾਉਣ ਲਈ ਕਿਹਾ। ਜਦੋਂ ਡਾਕਟਰ ਨੇ ਵੱਛੇ ਦੀ ਮੌਤ ਦਾ ਪਾਪ ਲੱਗਣ ਦੀ ਗੱਲ ਗਾਂਧੀ ਨੂੰ ਕਹੀ ਤਾਂ ਉਸਨੇ ਕਿਹਾ, ਪਾਪ ਝੱਲ ਲਵਾਂਗਾ ਪਰ ਇਸ ਵੱਛੇ ਦਾ ਦੁੱਖ ਨਹੀਂ ਝੱਲਿਆ ਜਾਂਦਾ। ਗਾਂਧੀਵਾਦੀ ਗਾਂਧੀ ਨੂੰ ਬਹੁਤ ਅਸੂਲ ਪ੍ਰਸਤ ਕਹਿੰਦੇ ਨਹੀਂ ਥੱਕਦੇ, ਪਰ ਜਿੱਥੇ ਲੋੜ ਪੈਂਦੀ ਸੀ ਗਾਂਧੀ ਅਸੂਲ ਤੋੜ ਵੀ ਲੈਂਦਾ ਸੀ। ਗਾਂਧੀ ਜੀ ਰੇਲਵੇ ਦਾ ਬਹੁਤ ਵਿਰੋਧ ਕਰਦੇ ਸਨ, ਪਰ ਸਭ ਤੋਂ ਜ਼ਿਆਦਾ ਸਫ਼ਰ ਵੀ ਉਹਨਾਂ ਨੇ ਰੇਲ ਗੱਡੀ ਵਿੱਚ ਹੀ ਕੀਤਾ ਹੈ। ਜ਼ਿੰਦਗੀ ਦਾ ਜ਼ਿਆਦਾ ਸਮਾਂ ਉਹਨਾਂ ਗੱਡੀ ਵਿੱਚ ਹੀ ਗੁਜ਼ਾਰਿਆ। ਡਾਕਤਾਰ ਦੇ ਵੀ ਵਿਰੋਧੀ ਸਨ, ਪਰ ਜਿੰਨੇ ਪੱਤਰ ਉਹਨਾਂ ਨੇ ਲਿਖੇ ਇੰਨੇ ਸ਼ਾਇਦ ਦੁਨੀਆ ਵਿੱਚ ਹੋਰ ਕਿਸੇ ਨੇ ਨਹੀਂ ਲਿਖੇ। ਐਲੋਪੈਥੀ ਯਾਨੀ ਅੰਗਰੇਜ਼ੀ ਦਵਾਈਆਂ ਦੇ ਬਹੁਤ ਵਿਰੁੱਧ ਸਨ ਤੇ ਕੁਦਰਤੀ ਇਲਾਜ ਦੇ ਬੜੇ ਗੁਣਗਾਨ ਕਰਦੇ ਸਨ, ਪਰ ਜਿੰਨੀ ਵਾਰ ਵੀ ਬਿਮਾਰ ਹੋਏ ਅੰਗਰੇਜ਼ ਡਾਕਟਰ ਦੀ ਦਿੱਤੀ ਅੰਗਰੇਜ਼ੀ ਦਵਾਈ ਨਾਲ ਹੀ ਠੀਕ ਹੋ ਸਕੇ। ਸਿੱਖਾਂ ਨੇ ਗਾਂਧੀ ਦੁਆਰਾ ਦਿੱਤੇ ਯਕੀਨ ਨੂੰ ਮੰਨ ਕੇ ਬਹੁਤ ਗਲਤੀ ਕੀਤੀ। ਉਸ ਦੀ ਕਿਸੇ ਗੱਲ ਤੇ ਵੀ ਯਕੀਨ ਨਹੀਂ ਸੀ ਕੀਤਾ ਜਾ ਸਕਦਾ। ਹੋਰ ਤਾਂ ਹੋਰ ਉਸ ਦੀ ਘਰੇਲੂ ਜ਼ਿੰਦਗੀ ਵਿੱਚ ਵੀ ਉਸ ਦਾ ਬਣਾਵਟੀਪਨ ਸਾਫ਼ ਦਿਸਦਾ ਸੀ। ਗਾਂਧੀ ਜੀ ਦਾ ਪੁੱਤਰ, ਜਿਸ ਦਾ ਨਾਂ ਹਰੀਦਾਸ ਸੀ, ਗਾਂਧੀ ਦੇ ਬਹੁਤ ਵਿਰੁੱਧ ਸੀ, ਕਿਉਂਕਿ ਸਤਾਰਾਂ ਸਾਲ ਦੀ ਉਮਰ ਦਾ ਹੋਣ ਤੇ ਗਾਂਧੀ ਉਸ ਨੂੰ ਬ੍ਰਹਮਚਾਰੀਆ ਦਾ ਪਾਲਣ ਕਰਨ ਲਈ ਮਜਬੂਰ ਕਰਦਾ ਸੀ, ਜਿਹੜਾ ਕਿ ਚੜ੍ਹਦੀ ਜਵਾਨੀ ਵਿੱਚ ਪੈਰ ਰੱਖਦੇ ਕਿਸੇ ਨੌਜਵਾਨ ਨੂੰ ਵੀ ਮਨਜ਼ੂਰ ਨਹੀਂ ਹੋ ਸਕਦਾ। ਗਾਂਧੀ ਨੇ ਉਸ ਨੂੰ ਅਨਪੜ੍ਹ ਵੀ ਰੱਖਿਆ, ਕਿਉਂਕਿ ਗਾਂਧੀ ਦੀ ਆਪਣੀ ਜਾਣਕਾਰੀ ਵੀ ਘੱਟ ਹੀ ਸੀ, ਭਾਵੇਂ ਉਹ ਬਾਰ ਐਟ ਲਾ ਸਨ। ਉਹ ਸਿਰਫ ਗੀਤਾ ਤੇ ਰਮਾਇਣ ਹੀ ਜ਼ਿਆਦਾ ਪੜ੍ਹਦੇ ਸਨ। ਉਹਨਾਂ ਦਾ ਸਤਾਇਆ ਹੋਇਆ ਹੀ ਹਰੀਦਾਸ ਮੁਸਲਮਾਨ ਬਣ ਗਿਆ ਤੇ ਆਪਣਾ ਨਾਂ ਬਦਲ ਕੇ ਅਬਦੁੱਲਾ ਰੱਖ ਲਿਆ। ਉਸਨੇ ਚਾਰ ਸ਼ਾਦੀਆਂ ਕੀਤੀਆਂ, ਸ਼ਰਾਬ ਤੇ ਮਾਂਸ ਖਾਣ ਲੱਗ ਪਿਆ। ਜਦੋਂ ਗਾਂਧੀ ਦੀ ਬਿਰਲਾ ਮੰਦਰ ਵਿੱਚ ਨੱਥੂ ਰਾਮ ਗੋਡਸੇ ਨੇ ਹੱਤਿਆ ਕਰ ਦਿੱਤੀ ਤਾਂ ਅਬਦੁੱਲਾ ਵੀ ਆਇਆ, ਪਰ ਗਾਂਧੀਵਾਦੀਆਂ ਨੇ ਉਸ ਨੂੰ ਲਾਸ਼ ਦੇ ਨੇੜੇ ਨਾ ਢੁੱਕਣ ਦਿੱਤਾ।
ਗਾਂਧੀ ਗੱਲ-ਗੱਲ ਤੇ ਮਰ ਜਾਣ ਦੀ ਧਮਕੀ ਦਿੰਦਾ ਤੇ ਮਰਨ ਵਰਤ ਰੱਖ ਲੈਂਦਾ ਸੀ। ਇੱਕ ਵਾਰ ਡਾਕਟਰ ਅੰਬੇਦਕਰ ਨੇ ਗਾਂਧੀ ਨੂੰ ਕਿਹਾ ਸੀ, ਕਿਤੇ ਇਸ ਭੁਲੇਖੇ ਵਿੱਚ ਨਾ ਰਿਹੋ ਕਿ ਮੇਰਾ ਕੋਈ ਹਿਰਦਾ ਪਰਿਵਰਤਨ ਹੋ ਗਿਆ ਹੈ। ਮੈਂ ਤੁਹਾਡੇ ਮਰਨ ਦੀ ਧਮਕੀ ਅੱਗੇ ਝੁਕਿਆ ਹਾਂ। ਮੈਂ ਹੁਣ ਵੀ ਦਲਿਤ ਦੀਆਂ ਮੰਗਾਂ ਨੂੰ ਜਾਇਜ਼ ਤੇ ਠੀਕ ਸਮਝਦਾ ਹਾਂ। ਗਾਂਧੀ ਜੋ ਬਾਹਰ ਸੀ ਉਹ ਘਰ ਨਹੀਂ ਸੀ। ਆਪਣੀ ਪਤਨੀ ਕਸਤੂਰਬਾ ਕੋਲੋਂ ਘਰ ਆਏ ਮਹਿਮਾਨਾਂ ਦਾ ਪਖਾਨਾ ਧੁਆਉਂਦਾ ਤੇ ਜੇ ਉਹ ਰੋਂਦੀ ਤਾਂ ਕਹਿੰਦਾ ਰੋਈਦਾ ਨਹੀਂ, ਮਹਿਮਾਨਾਂ ਦੀ ਸੇਵਾ ਹੱਸ ਕੇ ਕਰੀਦੀ ਹੈ। ਗਾਂਧੀ ਗਾਂ ਜਾਂ ਮੱਝ ਦਾ ਦੁੱਧ ਇਸ ਕਰਕੇ ਨਹੀਂ ਸੀ ਪੀਂਦਾ ਕਿਉਂਕਿ ਇਹਨਾਂ ਨੂੰ ਚੋਣ ਲੱਗੇ ਗਵਾਲੇ ਗਾਵਾਂ ਮੱਝਾਂ ਨੂੰ ਤਕਲੀਫ ਪਹੁੰਚਾਉਂਦੇ ਸਨ। ਫਿਰ ਕਿਸੇ ਨੇ ਸਲਾਹ ਦਿੱਤੀ ਕਿ ਬੱਕਰੀ ਦਾ ਦੁੱਧ ਪੀ ਲਿਆ ਕਰੋ। ਗਾਂਧੀ ਨੇ ਇਹ ਗੱਲ ਐਸੀ ਪੱਲੇ ਬੰਨ੍ਹੀ ਕਿ ਰੇਲ ਗੱਡੀ ਵਿੱਚ ਵੀ ਬੱਕਰੀ ਨਾਲ ਰੱਖਦਾ ਤੇ ਕਹਿੰਦੇ ਹਨ ਕਿ ਬੱਕਰੀ ਨੂੰ ਬਦਾਮ ਝਾੜਦਾ। ਜਿਹੜਾ ਬੰਦਾ ਇਸ ਕਰਕੇ ਲੰਗੋਟੀ ਬੰਨ੍ਹਦਾ ਸੀ ਕਿ ਸਾਰੇ ਹਿੰਦੁਸਤਾਨੀਆਂ ਕੋਲ ਤਨ ਢੱਕਣ ਲਈ ਕੱਪੜਾ ਨਹੀਂ, ਇਸ ਲਈ ਮੈਂ ਵੀ ਪੂਰੇ ਕੱਪੜੇ ਨਹੀਂ ਪਾਉਣੇ, ਉਹਦੀ ਬੱਕਰੀ ਬਦਾਮ ਖਾਵੇ ਤੇ ਰੇਲ ਗੱਡੀ ਵਿੱਚ ਸਫ਼ਰ ਕਰੇ, ਹੈ ਨਾ ਕਮਾਲ। ਗਾਂਧੀ ਗਰੀਬਾਂ ਦਾ ਬਹੁਤ ਹਮਦਰਦ ਸੀ, ਪਰ ਕਦੀ ਉਹ ਰਾਤ ਨੂੰ ਕਿਸੇ ਗਰੀਬ ਦੀ ਝੌਂਪੜੀ ਵਿੱਚ ਨਹੀਂ ਸੀ ਠਹਿਰੇ। ਦਿੱਲੀ ਜਾਂਦੇ ਤਾਂ ਘਨਸ਼ਾਮ ਦਾਸ ਬਿਰਲੇ ਦੇ ਘਰ ਠਹਿਰਦੇ ਤੇ ਹੋਰ ਕਿਸੇ ਸ਼ਹਿਰ ਜਾਂਦੇ ਤਾਂ ਉੱਥੇ ਕਿਸੇ ਅਮੀਰ ਦੇ ਘਰ ਰਹਿੰਦੇ। ਗਾਂਧੀ ਜੀ ਨੂੰ ਪਤਾ ਸੀ ਕਿ ਜੇ ਕਿਸੇ ਝੌਂਪੜੀ ਵਿੱਚ ਠਹਿਰਿਆ ਤਾਂ ਮੱਛਰ ਤੋੜ-ਤੋੜ ਕੇ ਖਾ ਜਾਵੇਗਾ। ਗਾਂਧੀ ਦੀ ਕਿਤਾਬ ਹਿੰਦ ਸਵਰਾਜ ਉੱਨੀ ਸੌ ਪੰਜ ਵਿੱਚ ਲਿਖੀ ਗਈ ਸੀ। ਉੱਨੀ ਸੌ ਤਰਤਾਲੀ ਵਿੱਚ ਨਹਿਰੂ ਨੇ ਪੱਤਰ ਲਿਖ ਕੇ ਪੁੱਛਿਆ ਕਿ ਤੁਸੀਂ ਰੇਲ ਵਗੈਰਾ ਦੇ ਹੁਣ ਵੀ ਵਿਰੋਧੀ ਹੋ? ਤਾਂ ਗਾਂਧੀ ਨੇ ਕਿਹਾ, ਮੈਂ ਇੱਕ ਇੱਕ ਲਫ਼ਜ਼ ਉਸ ਨਾਲ ਸਹਿਮਤ ਹਾਂ। ਜਦੋਂ ਗਾਂਧੀ ਨੂੰ ਭਾਰਤ ਵਿੱਚ ਹੁੰਦੀ ਗਊ ਹੱਤਿਆ ਬਾਰੇ ਪੁੱਛਿਆ ਤਾਂ ਉਹਨਾਂ ਕਿਹਾ, ਮੈਂ ਸਵਰਾਜ ਪ੍ਰਾਪਤੀ ਨਾਲੋਂ ਵੀ ਗਊ ਹੱਤਿਆ ਦੇ ਸਵਾਲ ਨੂੰ ਵਧੇਰੇ ਮਹੱਤਵਪੂਰਨ ਮੰਨਦਾ ਹਾਂ। ਇਸੇ ਤਰ੍ਹਾਂ ਹੀ ਜਦੋਂ ਭਾਰਤ ਦੀ ਵੰਡ ਬਾਰੇ ਪੁੱਛਿਆ ਤਾਂ ਗਾਂਧੀ ਜੀ ਨੇ ਕਿਹਾ, ਭਾਰਤ ਦੀ ਵੰਡ ਤੋਂ ਪਹਿਲਾਂ ਮੇਰੇ ਸਰੀਰ ਦੇ ਦੋ ਟੋਟੇ ਕਰ ਦਿਓ। ਜੇਕਰ ਸਾਰੇ ਭਾਰਤ ਵਿੱਚ ਅੱਗ ਵੀ ਲੱਗ ਜਾਵੇ ਤਾਂ ਵੀ ਪਾਕਿਸਤਾਨ ਦਾ ਨਿਰਮਾਣ ਨਹੀਂ ਹੋ ਸਕੇਗਾ। ਪਾਕਿਸਤਾਨ ਮੇਰੀ ਲਾਸ਼ ਤੇ ਬਣੇਗਾ। ਦੱਸੋ, ਐਸਾ ਵਿਅਕਤੀ ਇਤਬਾਰਯੋਗ ਹੁੰਦਾ ਹੈ ਜਿਸ ਤੇ ਝੁੱਡੂ ਲੀਡਰਸ਼ਿਪ ਨੇ ਇਤਬਾਰ ਕੀਤਾ? ਜੇ ਮਹਾਤਮਾ ਗਾਂਧੀ ਪੂਰੇ ਮੁਲਕ ਵਿੱਚ ਆਪਣੀ ਸ਼ਾਂਤੀ ਦਾ ਢੰਡੋਰਾ ਨਾ ਪਿੱਟਦਾ ਤੇ ਲੋਕ ਲੜ ਕੇ ਆਜ਼ਾਦੀ ਲੈਂਦੇ ਤਾਂ ਵੱਧ ਤੋਂ ਵੱਧ ਇੱਕ ਲੱਖ ਬੰਦਾ ਮਰਦਾ। ਜਦੋਂ ਕਿ ਦੇਸ਼ ਦੀ ਵੰਡ ਨਾਲ ਇਕੱਲੇ ਪੰਜਾਬ ਵਿੱਚ ਹੀ ਦਸ ਲੱਖ ਬੰਦੇ ਮਾਰੇ ਗਏ ਤੇ ਲੱਖਾਂ ਹੀ ਬੀਬੀਆਂ ਦੇ ਦੋਵਾਂ ਪਾਸਿਆਂ ਤੋਂ ਬਲਾਤਕਾਰ ਹੋਏ। ਮਹਾਤਮਾ ਗਾਂਧੀ ਜੇ ਲੋਕਾਂ ਨੂੰ ਲੜਨ ਦਿੰਦਾ ਤਾਂ ਘੱਟ ਤੋਂ ਘੱਟ ਪੰਜਾਬ ਵਿੱਚ ਹੀ ਨੌ ਲੱਖ ਬੰਦੇ ਨਾ ਮਰਦੇ ਤੇ ਜ਼ਨਾਨੀਆਂ ਦੇ ਬਲਾਤਕਾਰ ਹੋਣ ਤੋਂ ਵੀ ਬਚ ਜਾਂਦੇ। ਨਹਿਰੂ ਦਾ ਇਹ ਕਹਿਣਾ ਤਾਂ ਬਹੁਤ ਹੀ ਖਚਰਾ ਸੀ ਕਿ ਉੱਤਰੀ ਭਾਰਤ ਵਿੱਚ ਐਸਾ ਖਿੱਤਾ ਹੋਵੇ ਜਿੱਥੇ ਸਿੱਖ ਵੀ ਆਜ਼ਾਦੀ ਦਾ ਨਿੱਘ ਮਾਣ ਸਕਣ। ਪਰ ਜਦੋਂ ਦੇਸ਼ ਆਜ਼ਾਦ ਹੋ ਗਿਆ ਤਾਂ ਉਸਨੇ ਅੱਧੀ ਲਾਈਨ ਵਿੱਚ ਹੀ ਗੱਲ ਮੁਕਾ ਦਿੱਤੀ ਕਿ ਹੁਣ ਹਾਲਾਤ ਬਦਲ ਗਏ ਹਨ। ਉੱਨੀ ਸੌ ਸੱਠ ਵਿੱਚ ਨਹਿਰੂ ਨੇ ਕਿਹਾ ਸੀ, ਸੱਚ ਤਾਂ ਇਹ ਹੈ ਕਿ ਅਸੀਂ ਥੱਕ ਚੁੱਕੇ ਸਾਂ ਤੇ ਉਮਰ ਵੀ ਬਹੁਤ ਹੋ ਗਈ ਸੀ। ਜੇਕਰ ਅਸੀਂ ਅਖੰਡ ਭਾਰਤ ਤੇ ਅੜੇ ਰਹਿੰਦੇ ਤਾਂ ਸਪਸ਼ਟ ਹੈ ਕਿ ਸਾਨੂੰ ਜੇਲ੍ਹ ਜਾਣਾ ਪੈਂਦਾ। ਨਹਿਰੂ ਦੀ ਇਸ ਗੱਲ ਦੀ ਪੁਸ਼ਟੀ ਲਾਰਡ ਮਾਊਂਟਬੈਟਨ ਦੇ ਇਸ ਕਥਨ ਤੋਂ ਵੀ ਹੁੰਦੀ ਹੈ। ਇਸ ਤੋਂ ਪਹਿਲਾਂ ਕਿ ਦੇਸ਼ ਦੀ ਵੰਡ ਵਿਰੁੱਧ ਕੋਈ ਅਜਿਹਾ ਅੜਿੱਕਾ ਖੜ੍ਹਾ ਹੋ ਸਕੇ, ਇਸ ਸਮੱਸਿਆ ਦਾ ਤੁਰੰਤ ਨਿਪਟਾਰਾ ਕਰ ਦਿੱਤਾ। ਦਾ ਬ੍ਰਿਟਿਸ਼ ਰਾਜ ਦਾ ਪੰਨਾ ਇੱਕ ਸੌ ਅਠਾਰਾਂ। ਪੰਜਾਬ ਦੇ ਲੋਕ ਉੱਜੜ ਪੁੱਜੜ ਕੇ ਵੱਢੇ ਕੱਟੇ ਹੋਏ ਭਾਰਤ ਵੱਲ ਆ ਰਹੇ ਸਨ, ਪਰ ਦੂਜੇ ਪਾਸੇ ਪੰਡਿਤ ਨਹਿਰੂ ਆਪਣੇ ਭਾਸ਼ਣਾਂ ਵਿੱਚ ਇਹਨਾਂ ਨੂੰ ਆਪਣੇ ਕਰਮਾਂ ਦਾ ਫਲ ਭੋਗ ਰਹੇ ਅਭਾਗੇ ਕਹਿ ਰਹੇ ਸਨ। ਇੱਧਰ ਆਉਣ ਵਾਲੇ ਲੋਕਾਂ ਦਾ ਨਾਂ ਰਿਫਿਊਜੀ ਵੀ ਨਹਿਰੂ ਨੇ ਹੀ ਰੱਖਿਆ ਸੀ। ਆਪਣੇ ਹੀ ਦੇਸ਼ ਵਿੱਚ ਰਿਫਿਊਜੀ ਤੇ ਪਨਾਹਗੀਰ, ਹੱਦ ਹੋ ਗਈ ਇਹੋ ਜਿਹੀ ਆਜ਼ਾਦੀ ਦੇ।
ਗਾਂਧੀ ਤੇ ਅੰਗਰੇਜ਼ ਦੋਵੇਂ ਬਾਣੀਏ ਸਨ। ਜਿੰਨੀ ਹਿਫਾਜ਼ਤ ਅੰਗਰੇਜ਼ਾਂ ਨੇ ਅੰਗਰੇਜ਼ੀ ਰਾਜ ਦੇ ਦੁਸ਼ਮਣ ਮਹਾਤਮਾ ਗਾਂਧੀ ਦੀ ਕੀਤੀ, ਉਨੀ ਕਿਸੇ ਨਹੀਂ ਕੀਤੀ। ਅੰਗਰੇਜ਼ਾਂ ਦੇ ਵੇਲੇ ਗਾਂਧੀ ਨੂੰ ਕੁਝ ਨਹੀਂ ਹੋਇਆ, ਪਰ ਆਜ਼ਾਦ ਹਿੰਦੁਸਤਾਨ ਉਸ ਦੀ ਜਾਨ ਨਾ ਬਚਾ ਸਕਿਆ। ਗਾਂਧੀ ਦੀ ਵਿਚਾਰਧਾਰਾ ਅੰਗਰੇਜ਼ਾਂ ਦੇ ਬਹੁਤ ਫਿੱਟ ਸੀ। ਗਾਂਧੀ ਲੋਕਾਂ ਨੂੰ ਅੰਗਰੇਜ਼ਾਂ ਦੇ ਖਿਲਾਫ ਲੜਨ ਨਹੀਂ ਸੀ ਦਿੰਦਾ। ਜਦੋਂ ਵੀ ਅੰਦੋਲਨ ਹਿੰਸਕ ਹੋਣ ਲੱਗਦਾ, ਬਾਣੀਆ ਫਟ ਪਿੱਛੇ ਹਟ ਜਾਂਦਾ। ਇਸ ਸਾਰੀ ਕੁੜੱਤਣ ਦਾ ਗੁੱਸਾ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਨਿਕਲਿਆ। ਮੁਹੰਮਦ ਅਲੀ ਜਿਨਾਹ ਦਾ ਅਸਲੀ ਨਾਂ ਜੀਨਾ ਬਾਈ ਖੋਜਾਨੀ ਸੀ ਤੇ ਉਹ ਖੋਜਾ ਮੁਸਲਮਾਨ ਸਨ। ਖੋਜੇ ਵੀ ਹਿੰਦੂਆਂ ਤੇ ਬਾਣੀਆਂ ਵਰਗੇ ਹੀ ਹੁੰਦੇ ਹਨ। ਜਿਨਾਹ ਬਹੁਤ ਹੀ ਕਾਬਲ ਵਕੀਲ ਸੀ ਤੇ ਭਾਰਤ ਦੇ ਕਾਨੂੰਨ ਜਗਤ ਵਿੱਚ ਉਹਦਾ ਸਥਾਨ ਪਹਿਲੇ ਸੱਤਾਂ ਅੱਠਾਂ ਵਕੀਲਾਂ ਵਿੱਚ ਆਉਂਦਾ ਸੀ। ਉਹਨਾਂ ਦੇ ਦਫ਼ਤਰ ਦਾ ਮੇਜ਼ ਅੱਠ ਫੁੱਟ ਚੌੜਾ ਸੀ, ਕਿਉਂਕਿ ਜਿਨਾਹ ਸਾਹਿਬ ਦਿਨੇ ਵੀ ਦਾਰੂ ਪੀਂਦੇ ਸਨ ਤੇ ਕਈ ਵਾਰ ਤਾਂ ਅਦਾਲਤ ਵਿੱਚ ਵੀ ਸ਼ਰਾਬ ਪੀ ਕੇ ਬਹਿਸ ਕਰਦੇ ਸਨ। ਜਦੋਂ ਕੋਈ ਸਾਇਲ ਆਪਣਾ ਮੁਕੱਦਮਾ ਲੈ ਕੇ ਆਉਂਦਾ ਤਾਂ ਮੇਜ਼ ਦੇ ਅੱਠ ਫੁੱਟ ਪਰੇ ਬੈਠਾ ਹੋਣ ਕਰਕੇ ਜਿਨਾਹ ਸਾਹਿਬ ਦੇ ਮੂੰਹ ਵਿੱਚੋਂ ਨਿਕਲਣ ਵਾਲੀ ਸ਼ਰਾਬ ਦੀ ਬੋ ਨਾ ਪਛਾਣ ਸਕਦਾ। ਜਿਨਾਹ ਸਾਹਿਬ ਉਸ ਨੂੰ ਕਹਿੰਦੇ, ਦਸ ਹਜ਼ਾਰ ਰੁਪਈਆ ਤੇ ਲਿਫਾਫਾ ਮੇਜ਼ ਤੇ ਰੱਖ ਜਾ ਤੇ ਇੱਕ ਹਜ਼ਾਰ ਰੁਪਈਆ ਮੁਨਸ਼ਿਆਨਾ ਬਾਹਰ ਮੁਨਸ਼ੀ ਨੂੰ ਫੜਾ ਦੇ। ਮੈਂ ਤੇਰਾ ਕੇਸ ਪੜ੍ਹ ਕੇ ਵੇਖਾਂਗਾ। ਜੇ ਤਾਂ ਮੈਂ ਕੇਸ ਲੈਣਾ ਹੋਇਆ ਤਾਂ ਇਕੱਲਾ ਲਿਫਾਫਾ ਹੀ ਮੇਜ਼ ਤੇ ਹੋਵੇਗਾ, ਜਿਸ ਦਾ ਮਤਲਬ ਹੋਏਗਾ ਕਿ ਮੈਂ ਕੇਸ ਲੜਨਾ ਮਨਜ਼ੂਰ ਕਰ ਲਿਆ। ਜੇ ਪੈਸੇ ਵੀ ਲਿਫਾਫੇ ਉੱਤੇ ਪਏ ਹੋਏ ਤਾਂ ਤੁਸੀਂ ਪੈਸੇ ਤੇ ਲਿਫਾਫਾ ਲੈ ਕੇ ਮੇਰੇ ਦਫ਼ਤਰ ਵਿੱਚੋਂ ਚਲੇ ਜਾਣਾ ਤੇ ਜਾ ਕੇ ਕੋਈ ਹੋਰ ਵਕੀਲ ਲੱਭ ਲੈਣਾ। ਮੁਨਸ਼ੀ ਵਾਲਾ ਇੱਕ ਹਜ਼ਾਰ ਰੁਪਈਆ ਵਾਪਸ ਹੋਣ ਯੋਗ ਨਹੀਂ ਹੋਵੇਗਾ। ਜਿਨਾਹ ਸਾਹਿਬ ਮੁਸਲਮਾਨ ਹੋ ਕੇ ਵੀ ਹਿੰਦੂ ਉੱਤਰਾਧਿਕਾਰੀ ਕਾਨੂੰਨ ਨੂੰ ਠੀਕ ਮੰਨਦੇ ਸਨ। ਕੱਟੜਪੰਥੀ ਮੁਸਲਿਮ ਲੀਡਰਾਂ ਨੇ, ਜਿਨ੍ਹਾਂ ਵਿੱਚ ਕਈ ਮੌਲਾਣੇ ਵੀ ਸਨ, ਨੇ ਜਦੋਂ ਉਹਨਾਂ ਦੀ ਲੀਡਰੀ ਤੇ ਇਤਰਾਜ਼ ਕੀਤਾ ਤਾਂ ਉਹਨਾਂ ਦਾ ਨਾਂ ਹਿੰਦੂਆਂ ਵਰਗਾ ਹੈ, ਖੜਵਾਂ ਮੁਸਲਮਾਨ ਨਾਂ ਨਹੀਂ ਲੱਗਦਾ, ਤਾਂ ਉਹਨਾਂ ਨੇ ਇਹ ਆਲੋਚਨਾ ਵੀ ਖਤਮ ਕਰ ਦਿੱਤੀ ਤੇ ਆਪਣਾ ਖੜਕਵਾਂ ਨਾਂ ਮੁਹੰਮਦ ਅਲੀ ਜਿਨਾਹ ਰੱਖ ਲਿਆ। ਝੀਨਾ ਤੋਂ ਜਿਨਾਹ ਬਣ ਗਿਆ। ਜਦੋਂ ਉਹਨਾਂ ਦੇ ਸ਼ਰਾਬ ਪੀਣ ਤੇ ਪਾਬੰਦੀ ਦੀ ਗੱਲ ਚੱਲੀ ਤਾਂ ਜਿਨਾਹ ਸਾਹਿਬ ਇਸ ਨੂੰ ਆਪਣਾ ਜਾਤੀ ਮਾਮਲਾ ਸਮਝਦੇ ਸਨ, ਧਾਰਮਿਕ ਨਹੀਂ। ਇਸ ਲਈ ਉਹ ਮੌਲਾਣਿਆਂ ਨਾਲ ਬੜੇ ਖਫਾ ਹੋ ਗਏ ਤੇ ਕਿਹਾ, ਮੇਰੇ ਨੁਕਸ ਹੀ ਦੱਸ ਦਿਓ, ਕੋਈ ਸਿਫਤ ਵੀ ਦੱਸੋ। ਕੱਟੜ ਗਰੁੱਪ ਨੇ ਕਿਹਾ, ਸੱਚਾ ਮੁਸਲਮਾਨ ਸ਼ਰਾਬ ਨਹੀਂ ਪੀਂਦਾ। ਜਿਨਾਹ ਨੇ ਉਹਨਾਂ ਨੂੰ ਚੈਲੰਜ ਕੀਤਾ ਕਿ ਮੈਂ ਗਵਰਨਰ ਜਨਰਲ ਦੇ ਗਲਾਸ ਨਾਲ ਗਲਾਸ ਟਕਰਾ ਕੇ ਸ਼ਰਾਬ ਪੀਂਦਾ ਹਾਂ, ਜਾਓ ਤੁਹਾਡੇ ਵਿੱਚੋਂ ਕੋਈ ਮਾਈ ਦਾ ਲਾਲ ਸੱਚਾ ਮੁਸਲਮਾਨ ਉਹਦੇ ਬੂਟ ਨਾਲ ਵੀ ਗਲਾਸ ਟਕਰਾ ਕੇ ਵਿਖਾਵੇ। ਉਸ ਨੇ ਕਿਹਾ, ਮੈਂ ਵਾਇਸਰਾਏ ਦੀ ਪਤਨੀ ਦੀ ਨੰਗੀ ਪਿੱਠ 'ਤੇ ਆਪਣਾ ਹੱਥ ਰੱਖ ਕੇ ਡਾਂਸ ਕਰਦਾ ਹਾਂ, ਤੁਹਾਡੇ ਵਿੱਚੋਂ ਕੋਈ ਵਾਇਸਰਾਏ ਦੇ ਘਰ ਦੀ ਵਾੜ 'ਤੇ ਵੀ ਹੱਥ ਲਾ ਕੇ ਵਿਖਾਵੇ। ਕੱਟੜ ਪੰਥੀਆਂ ਨੇ ਕਿਹਾ, ਮੁਸਲਮਾਨਾਂ ਨੇ ਤੁਹਾਨੂੰ ਕਾਇਦੇ ਆਜ਼ਮ ਬਣਾਇਆ। ਜਿਨਾਹ ਨੇ ਕਿਹਾ, ਬਿਲਕੁਲ ਕੋਰਾ ਝੂਠ, ਕਾਇਦੇ ਆਜ਼ਮ ਮੈਨੂੰ ਮੁਸਲਮਾਨਾਂ ਨੇ ਨਹੀਂ ਸਗੋਂ ਹਿੰਦੂਆਂ ਦੇ ਲੀਡਰ ਮਹਾਤਮਾ ਗਾਂਧੀ ਨੇ ਬਣਾਇਆ। ਉਹਨਾਂ ਨੇ ਮੈਨੂੰ ਜਿੰਨੀਆਂ ਵੀ ਚਿੱਠੀਆਂ ਲਿਖੀਆਂ ਹਨ, ਉਹਨਾਂ ਵਿੱਚ ਮੈਨੂੰ ਕਾਇਦੇ ਆਜ਼ਮ ਸਭ ਤੋਂ ਵੱਡਾ ਲੀਡਰ ਕਹਿ ਕੇ ਸੰਬੋਧਨ ਕੀਤਾ ਹੈ। ਜਦੋਂ ਮੇਰਾ ਵਿਰੋਧੀ ਲੀਡਰ ਮੈਨੂੰ ਕਾਇਦੇ ਆਜ਼ਮ ਮੰਨਦਾ ਹੈ, ਫਿਰ ਤੁਸੀਂ ਮਾਮੇ ਲੱਗਦੇ ਹੋ ਮੈਨੂੰ ਮੱਤਾਂ ਦੇਣ ਦੇ। ਗਾਂਧੀ ਨੇ ਭਾਵੇਂ ਜਿਨਾਹ ਨੂੰ ਫੁਲਾਉਣ ਲਈ ਹੀ ਉਹਦੇ ਨਾਂ ਨਾਲ ਕਾਇਦੇ ਆਜ਼ਮ ਲਾਇਆ ਸੀ, ਪਰ ਉਹ ਪੂਰਾ ਹੀ ਫੁੱਲ ਗਿਆ। ਜਿਵੇਂ ਲਾਲ ਬਹਾਦਰ ਸ਼ਾਸਤਰੀ ਦੇ ਜੈ ਜਵਾਨ ਜੈ ਕਿਸਾਨ ਕਹਿਣ ਨਾਲ ਸਿੱਖ ਫੁੱਲ ਗਏ ਸਨ। ਟਰਾਲੀ ਤੇ ਇੱਕ ਪਾਸੇ ਬੁੱਝੜ ਜਿਹੇ ਕਿਸਾਨ ਦੀ ਫੋਟੋ ਤੇ ਦੂਜੇ ਪਾਸੇ ਰਾਈਫਲ ਮੋਢੇ ਤੇ ਪਾਈ ਇੱਕ ਸਿੱਖ ਦੀ ਫੋਟੋ ਬਣਾ ਦਿੱਤੀ। ਦੋਵਾਂ ਨੇ ਏਡੀ ਪੂਛ ਤੜਾਈ ਕਿ ਇੱਕ ਤਾਂ ਵਾਹੀ ਕਰਦਾ ਕਰਦਾ ਭੁੱਖਾ ਨੰਗਾ ਹੋ ਕੇ ਖੁਦਕੁਸ਼ੀਆਂ ਕਰਨ ਲੱਗ ਪਿਆ ਤੇ ਦੂਜੇ ਕੋਲੋਂ ਆਮ ਸ਼ਹਿਰੀਆਂ ਤੇ ਇੰਨਾ ਤਸ਼ੱਦਦ ਕਰਵਾਇਆ ਕਿ ਅੱਜ ਕੋਈ ਸਿੱਖ ਫੌਜੀ ਦੀ ਸ਼ਕਲ ਵੇਖਣ ਨੂੰ ਵੀ ਤਿਆਰ ਨਹੀਂ।
ਉਸਨੇ ਉਹਨਾਂ ਕੱਟੜ ਲੀਡਰਾਂ ਨੂੰ ਦੱਸਿਆ ਕਿ ਮੈਨੂੰ ਜਦੋਂ ਵੀ ਵਿੱਚ ਵਿੱਚ ਮੌਕਾ ਮਿਲੇ, ਮੈਂ ਮੁਸਲਮਾਨਾਂ ਲਈ ਵੱਖਰੇ ਦੇਸ਼ ਦੀ ਵਕਾਲਤ ਕਰਨ ਦਾ ਵੇਲਾ ਨਹੀਂ ਖੁੰਝਾਉਂਦਾ। ਵਾਇਸਰਾਏ, ਗਵਰਨਰ ਜਨਰਲ ਤੇ ਲਾਰਡ ਬੜੇ ਧਿਆਨ ਨਾਲ ਮੇਰੀ ਗੱਲ ਸੁਣਦੇ ਹਨ। ਜੇ ਤੁਹਾਡੇ ਵਿੱਚੋਂ ਕੋਈ ਮਾਈ ਦਾ ਲਾਲ ਜੰਮਿਆ ਤਾਂ ਜਾਓ, ਇਹ ਗੱਲ ਉਹਨਾਂ ਦੇ ਚਪੜਾਸੀਆਂ ਤੇ ਕਾਨਸਾਮਿਆਂ ਨਾਲ ਹੀ ਕਰਕੇ ਵਿਖਾਓ। ਅੱਜ ਸਾਰੇ ਪਾਕਿਸਤਾਨੀ ਇਹ ਗੱਲ ਮੰਨਦੇ ਹਨ ਕਿ ਅਗਰ ਮੁਹੰਮਦ ਅਲੀ ਜਿਨਾਹ ਨਾ ਹੁੰਦੇ ਤਾਂ ਸ਼ਾਇਦ ਪਾਕਿਸਤਾਨ ਅਜੇ ਤੱਕ ਨਾ ਬਣਦਾ। ਕਹਿੰਦੇ ਹਨ ਕਿ ਇੱਕ ਵਾਰ ਇੰਗਲੈਂਡ ਵਿੱਚ ਸਾਰੇ ਲੀਡਰਾਂ ਤੇ ਲਾਰਡਾਂ ਦੀ ਗੋਲਮੇਜ਼ ਕਾਨਫਰੰਸ ਹੋਈ। ਮਹਾਤਮਾ ਗਾਂਧੀ ਨੇ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ ਨੂੰ ਕਿਹਾ, ਕਾਇਦੇ ਆਜ਼ਮ ਸਾਹਿਬ, ਤੁਸੀਂ ਸਿਰਫ ਚਾਰ ਆਨੇ ਹਿੱਸਾ ਪਾਕਿਸਤਾਨ ਦੇ ਤੌਰ ਤੇ ਮੰਗਦੇ ਹੋ, ਅਸੀਂ ਤੁਹਾਨੂੰ ਪੂਰਾ ਰੁਪਇਆ ਦੇਣ ਨੂੰ ਤਿਆਰ ਹਾਂ। ਤੁਸੀਂ ਸਿਰਫ ਚਵਾਨੀ ਤੇ ਹੀ ਜ਼ਿੱਦ ਕਿਉਂ ਕਰਦੇ ਹੋ? ਖੋਜੇ ਦੀ ਬਾਣੀਆਂ ਵਰਗੀ ਬੁੱਧੀ ਨੇ ਫਟ ਕੰਮ ਕੀਤਾ ਤੇ ਚਵਾਨੀਆਂ ਅਠਿਆਨੀਆਂ ਵਾਲਾ ਦਿਮਾਗ ਚੱਲਣ ਲੱਗ ਪਿਆ। ਉਹਨਾਂ ਨੇ ਗਾਂਧੀ ਨੂੰ ਮੋੜਵਾਂ ਉੱਤਰ ਦਿੱਤਾ, ਮਹਾਤਮਾ ਜੀ, ਜਿਹੜਾ ਰੁਪਈਆ ਚਵਾਨੀ ਵੱਟੇ ਚੱਲੇ ਉਹ ਖੋਟਾ ਹੁੰਦਾ ਹੈ, ਸਾਨੂੰ ਸਾਡੀ ਚਵਾਨੀ ਹੀ ਦੇ ਦਿਓ। ਕਹਿੰਦੇ ਹਨ ਕਿ ਇੱਕ ਵਾਰ ਮਹਾਤਮਾ ਗਾਂਧੀ ਨੇ ਸਾਰੇ ਲੀਡਰਾਂ ਦੇ ਇਸੇ ਤਰ੍ਹਾਂ ਦੇ ਹੀ ਇੱਕ ਇਕੱਠ ਵਿੱਚ ਕਿਹਾ, ਕਾਇਦੇ ਆਜ਼ਮ ਸਾਹਿਬ, ਤੁਸਾਂ ਸ਼ਾਇਦ ਅੰਦਾਜ਼ਾ ਨਹੀਂ ਲਾਇਆ, ਤੁਹਾਡਾ ਪਾਕਿਸਤਾਨ ਬਹੁਤ ਛੋਟਾ ਬਣੇਗਾ। ਜਿਨਾਹ ਸਾਹਿਬ ਨੇ ਆਪਣੀ ਜੇਬ ਵਿੱਚੋਂ ਰੁਮਾਲ ਕੱਢਿਆ। ਲੋਕਾਂ ਸਮਝਿਆ ਸ਼ਾਇਦ ਨੱਕ ਸੁਣਕਣ ਲੱਗੇ ਹਨ, ਪਰ ਉਹਨਾਂ ਨੇ ਤਹਿਾਂ ਖੋਲ੍ਹ ਕੇ ਰੁਮਾਲ ਮੇਜ਼ ਉੱਤੇ ਵਿਛਾ ਦਿੱਤਾ ਤੇ ਪੁੱਛਿਆ, ਮਹਾਤਮਾ ਜੀ, ਐਡਾ ਤਾਂ ਬਣ ਹੀ ਜਾਏਗਾ ਨਾ? ਗਾਂਧੀ ਨੇ ਕਿਹਾ, ਹਾਂ, ਐਡਾ ਤਾਂ ਬਣ ਹੀ ਜਾਵੇਗਾ, ਬਸ ਸਾਨੂੰ ਐਡਾ ਹੀ ਬੜਾ ਹੈ, ਪਰ ਉਸ ਦਾ ਨਾਂ ਪਾਕਿਸਤਾਨ ਹੋਣਾ ਚਾਹੀਦਾ। ਪਾਕਿਸਤਾਨ ਨਾਂ ਵੀ ਮੁਸਲਮਾਨਾਂ ਨੇ ਨਹੀਂ ਰੱਖਿਆ, ਇਹ ਹਿੰਦੂ ਮਹਾਸਭਾ ਪ੍ਰੈਸ ਦਾ ਦਿੱਤਾ ਹੋਇਆ ਨਾਂ ਹੈ, ਜੋ ਮੁਸਲਮਾਨਾਂ ਨੂੰ ਇੰਨਾ ਪਸੰਦ ਆਇਆ ਕਿ ਉਹਨਾਂ ਨੇ ਆਪਣੇ ਬਣਨ ਵਾਲੇ ਦੇਸ਼ ਦਾ ਨਾਂ ਇਹੀ ਰੱਖ ਲਿਆ। ਇਹ ਸਾਰਾ ਕੁਝ ਲਿਖਣ ਦਾ ਮਤਲਬ ਸਿਰਫ ਇਹ ਹੈ ਕਿ ਸਿੱਖ ਲੀਡਰ ਗਾਂਧੀ, ਜਵਾਹਰ ਲਾਲ ਨਹਿਰੂ ਤੇ ਮੁਹੰਮਦ ਅਲੀ ਜਿਨਾਹ ਦੇ ਪਾਏ ਦੇ ਨਹੀਂ ਸਨ। ਉਪਰੋਕਤ ਸਾਰੇ ਲੀਡਰ ਚੋਟੀ ਦੇ ਵਕੀਲ ਸਨ ਤੇ ਵਿਦੇਸ਼ਾਂ ਦੇ ਨਾਮੀ ਸਕੂਲਾਂ, ਕਾਲਜਾਂ ਦੇ ਪੜ੍ਹੇ ਹੋਏ ਸਨ। ਅੰਗਰੇਜ਼ੀ ਕਲਚਰ ਦੇ ਭੇਦੀ ਤੇ ਨਿਝੱਕ ਹੋ ਕੇ ਲਾਰਡਾਂ ਤੇ ਅੰਗਰੇਜ਼ੀ ਸਰਕਾਰ ਦੇ ਆਲਾ ਅਹੁਦੇਦਾਰਾਂ ਨਾਲ ਗੱਲਬਾਤ ਕਰ ਲੈਂਦੇ ਸਨ ਤੇ ਬਹੁਤ ਸਾਰੀਆਂ ਗੱਲਾਂ ਮਨਵਾ ਵੀ ਲੈਂਦੇ ਸਨ। ਪਰ ਦੂਜੇ ਪਾਸੇ ਮਾਸਟਰ ਤਾਰਾ ਸਿੰਘ, ਜੋ ਆਪਣੇ ਆਪ ਨੂੰ ਸਿੱਖਾਂ ਦਾ ਵਾਹਦ ਲੀਡਰ ਕਹਿੰਦਾ ਸੀ, ਸਿਰਫ ਇੱਕ ਸਕੂਲ ਮਾਸਟਰ ਸੀ। ਸਕੂਲ ਮਾਸਟਰਾਂ ਦਾ ਵਾਹ ਨਿੱਕੇ ਨਿੱਕੇ ਦਿਮਾਗ ਵਾਲੇ ਬੱਚਿਆਂ ਨਾਲ ਪੈਂਦਾ, ਜਿਨ੍ਹਾਂ ਦੀਆਂ ਛੋਟੀਆਂ-ਛੋਟੀਆਂ ਸ਼ਿਕਾਇਤਾਂ ਹੁੰਦੀਆਂ ਹਨ। ਮਾਸਟਰ ਜੀ, ਫਲਾਣਾ ਮੁੰਡਾ ਮੇਰੀ ਦਵਾਤ ਵਿੱਚੋਂ ਡੋਬੇ ਲਈ ਜਾਂਦਾ ਜੇ। ਮਾਸਟਰ ਕਹੇਗਾ, ਨਾ ਬਈ, ਉਹਦੀ ਦਵਾਤ ਵਿੱਚੋਂ ਡੋਬੇ ਨਾ ਲਏ। ਫਿਰ ਕੋਈ ਹੋਰ ਮੁੰਡਾ ਸ਼ਿਕਾਇਤ ਕਰ ਗਿਆ, ਮਾਸਟਰ ਜੀ, ਆ ਮੇਰੀ ਦਵਾਤ ਵਿੱਚੋਂ ਨਾ ਵੱਡੇ ਵੱਡੇ ਡੋਬੇ ਲਈ ਜਾਂਦਾ। ਪਹਿਲੇ ਨੂੰ ਸ਼ਿਕਾਇਤ ਸੀ ਸਿਰਫ ਡੋਬੇ ਲੈਣ ਦੀ, ਦੂਜੇ ਬੱਚੇ ਨੂੰ ਸ਼ਿਕਾਇਤ ਹੈ ਕਿ ਵੱਡੇ ਵੱਡੇ ਡੋਬੇ ਕਿਉਂ ਲਈ ਜਾਂਦਾ, ਜਿਨ੍ਹਾਂ ਵਿੱਚ ਬੱਚਿਆਂ ਦੇ ਸਿਆਹੀ ਦੇ ਡੋਬੇ ਤੇ ਹੋਰ ਨਿੱਕੀਆਂ ਨਿੱਕੀਆਂ ਸ਼ਿਕਾਇਤਾਂ ਦਾ ਕਚਰਾ ਭਰਿਆ ਹੋਇਆ ਹੈ। ਇਸ ਕਿਸਮ ਦੇ ਵਾਤਾਵਰਨ ਵਿੱਚ ਰਹਿਣ ਵਾਲੇ ਲੋਕ ਕਰਾਊਨ ਦੇ ਅਧਿਕਾਰੀਆਂ ਨਾਲ ਕਿਹੜੇ ਦਿਮਾਗ ਨਾਲ ਗੱਲਬਾਤ ਕਰਦੇ, ਜਿਨ੍ਹਾਂ ਵਿੱਚ ਬੱਚਿਆਂ ਦੇ ਸਿਆਹੀ ਦੇ ਡੋਬੇ ਤੇ ਹੋਰ ਨਿੱਕੀਆਂ ਨਿੱਕੀਆਂ ਸ਼ਿਕਾਇਤਾਂ ਦਾ ਕਚਰਾ ਭਰਿਆ ਪਿਆ ਸੀ। ਇੱਕ ਵਾਰ ਮੈਂ ਬਾਪੂ ਜੋਗਿੰਦਰ ਸਿੰਘ ਮਾਨ, ਜੋ ਅਣਵੰਡੇ ਪੰਜਾਬ ਦੇ ਮੰਤਰੀ ਰਹੇ ਸਨ ਤੇ ਆਜ਼ਾਦ ਭਾਰਤ ਦੀ ਪੰਜਾਬ ਅਸੈਂਬਲੀ ਦੇ ਸਪੀਕਰ ਵੀ ਰਹਿ ਚੁੱਕੇ ਸਨ, ਨੂੰ ਪੁੱਛਿਆ ਕਿ ਚਲੋ ਆਮ ਲੋਕਾਂ ਨੂੰ ਤੇ ਮੁਲਕ ਦੇ ਦੋ ਟੁਕੜੇ ਹੋਣ ਦਾ ਪਤਾ ਨਾ ਲੱਗ ਸਕਿਆ, ਪਰ ਤੁਸੀਂ ਤਾਂ ਸਰਕਾਰ ਵਿੱਚ ਹੋ, ਤੁਹਾਨੂੰ ਵੀ ਕੁਝ ਪਤਾ ਨਾ ਲੱਗਾ? ਤੇ ਜੇ ਲੱਗਿਆ ਸੀ ਤਾਂ ਤੁਸਾਂ ਸਿੱਖਾਂ ਲਈ ਕੁਝ ਕੀਤਾ ਕਿਉਂ ਨਾ? ਬਾਪੂ ਜੀ ਨੇ ਕਿਹਾ, ਮਾਸਟਰ ਤਾਰਾ ਸਿੰਘ ਤੇ ਬਲਦੇਵ ਸਿੰਘ ਕੀ ਕਰੀ ਜਾਂਦੇ ਸਨ? ਕਿਸੇ ਨੂੰ ਵੀ ਪਤਾ ਨਹੀਂ ਲੱਗਾ। ਬਲਦੇਵ ਸਿੰਘ ਪੜ੍ਹਿਆ ਲਿਖਿਆ ਸੀ ਪਰ ਢਿੱਡੋਂ ਬੇਈਮਾਨ ਸੀ। ਮਾਸਟਰ ਤਾਰਾ ਸਿੰਘ ਸਿੱਖ ਹੁੰਦਿਆਂ ਹੋਇਆਂ ਵੀ ਹਿੰਦੂ ਸੀ। ਜਦੋਂ ਕੋਈ ਗੱਲਬਾਤ ਹੁੰਦੀ, ਮਾਸਟਰ ਝੱਟ ਹਿੰਦੂਆਂ ਵਾਲੇ ਪਾਸੇ ਜਾ ਖਲੋਂਦਾ ਤੇ ਉਹ ਏਡੇ ਖਚਰੇ ਸਨ ਕਿ ਇਹਨੂੰ ਆਪਣਾ ਲੀਡਰ ਮੰਨ ਲੈਂਦੇ। ਗੱਲ ਉਹ ਸਿੱਖਾਂ ਦੀ ਕਰਦਾ ਸੀ ਪਰ ਹੇਜ ਉਹਨੂੰ ਹਿੰਦੂਆਂ ਦਾ ਮਾਰਦਾ ਸੀ। ਉਦੋਂ ਭਾਵੇਂ ਮਾਸਟਰ ਜੋ ਮਰਜ਼ੀ ਕਹਿੰਦਾ ਰਹਿੰਦਾ, ਪਰ ਗਾਂਧੀ ਦਾ ਉਹ ਪਿਛਲੱਗ ਸੀ। ਛੋਟੀ ਛੋਟੀ ਸਲਾਹ ਵੀ ਗਾਂਧੀ ਨਾਲ ਕਰਦਾ ਸੀ। ਕਰਤਾਰ ਸਿੰਘ ਗਿਆਨੀ ਦਾ ਪਿਤਾ ਖੁੱਲ੍ਹੇਆਮ ਕਹਿੰਦਾ ਹੁੰਦਾ ਸੀ, ਮੈਂ ਆਪਣੇ ਪੁੱਤ ਨੂੰ ਨਿਕੰਮਾ ਕਰਕੇ ਘਰੋਂ ਕੱਢਿਆ, ਲੋਕਾਂ ਨੇ ਚੁੱਕ ਕੇ ਲੀਡਰ ਬਣਾ ਲਿਆ। ਜਿਸ ਗਿਆਨੀ ਕਰਤਾਰ ਸਿੰਘ ਨੂੰ ਪੰਥ ਦਾ ਦਿਮਾਗ ਕਹਿੰਦੇ ਸਨ, ਉਸਨੇ ਇੱਕ ਤਜਵੀਜ਼ ਬਰਤਾਨੀਆ ਸਰਕਾਰ ਨੂੰ ਭੇਜੀ ਸੀ ਕਿ ਮੁਲਕ ਦੀ ਵੰਡ ਹੋ ਜਾਣ ਦੀ ਸੂਰਤ ਵਿੱਚ ਲਾਇਲਪੁਰ ਦੀ ਤਹਿਸੀਲ ਜੜ੍ਹਾਂਵਾਲੀ ਨੂੰ ਜਲੰਧਰ ਦੀ ਤਹਿਸੀਲ ਨਕੋਦਰ ਨਾਲ ਵਟਾ ਲਿਆ ਜਾਵੇ, ਕਿਉਂਕਿ ਗਿਆਨੀ ਆਪ ਜੜ੍ਹਾਂਵਾਲੇ ਦਾ ਰਹਿਣ ਵਾਲਾ ਸੀ। ਬਾਪੂ ਜੀ ਦੀ ਇਸ ਗੱਲ ਦੀ ਪੁਸ਼ਟੀ ਮੇਰੇ ਮਾਮੇ ਮਹਿੰਦਰ ਸਿੰਘ ਨੇ ਵੀ ਇੱਕ ਵਾਰ ਕੀਤੀ ਸੀ। ਤਜਵੀਜ਼ ਵਾਲੀ ਦਰਖਾਸਤ ਨਾਲ ਇੱਕ ਹਜ਼ਾਰ ਦਸਤਖਤ ਕਰਵਾ ਕੇ ਵੀ ਭੇਜੇ ਗਏ ਸਨ ਤੇ ਮੇਰੇ ਮਾਮੇ ਦੇ ਵੀ ਦਸਤਖਤ ਉਹਨਾਂ ਵਿੱਚ ਸਨ। ਪੰਥ ਦੇ ਦਿਮਾਗ ਨੂੰ ਨਵਾਂ ਮੁਲਕ ਬਣਨ ਦੀ ਪਰਿਭਾਸ਼ਾ ਦਾ ਵੀ ਪਤਾ ਨਹੀਂ ਸੀ। ਉਸ ਨੂੰ ਇਹ ਨਹੀਂ ਸੀ ਪਤਾ ਕਿ ਜਦੋਂ ਮੁਲਕ ਬਣਦੇ ਹਨ ਤਾਂ ਸਰਹੱਦਾਂ ਤੇ ਬੁਰਜੀਆਂ ਲੱਗ ਜਾਂਦੀਆਂ ਹਨ ਤੇ ਫੌਜ ਗਸ਼ਤ ਕਰਦੀ ਹੈ। ਉਹਨਾਂ ਦੀ ਤਜਵੀਜ਼ ਮੁਤਾਬਕ ਤਾਂ ਭਾਰਤ ਵਿੱਚ ਪਾਕਿਸਤਾਨ ਦੇ ਰੂਪ ਵਿੱਚ ਤਹਿਸੀਲ ਨਕੋਦਰ ਹੁੰਦੀ ਤੇ ਉਧਰ ਪਾਕਿਸਤਾਨ ਵਿੱਚ ਭਾਰਤ ਦਾ ਨਿੱਕਾ ਜਿਹਾ ਟੁਕੜਾ ਤਹਿਸੀਲ ਜੜ੍ਹਾਂਵਾਲੀ ਹੁੰਦੀ। ਮਾਸਟਰ ਤਾਰਾ ਸਿੰਘ ਉੱਤੇ ਉਸ ਦੇ ਹਿੰਦੂ ਪਰਿਵਾਰ ਦਾ ਕਿੰਨਾ ਦਬਾਅ ਸੀ ਦਾ ਪਤਾ ਬਿਮਲਾ ਆਨੰਦ ਦੀ ਕਿਤਾਬ ਮਾਸਟਰ ਤਾਰਾ ਸਿੰਘ ਦੇ ਪੰਨਾ ਤਿੰਨ ਤੋਂ ਲੱਗਦਾ ਹੈ। ਜਦੋਂ ਨਾਨਕ ਚੰਦ ਤੋਂ ਤਾਰਾ ਸਿੰਘ ਬਣਿਆ ਤਾਰਾ ਸਿੰਘ ਸਿਰ ਤੇ ਪੱਗ ਬੰਨ੍ਹੀ ਤੇ ਗਲ ਵਿੱਚ ਕਿਰਪਾਨ ਸਜਾਈ ਆਪਣੇ ਪਿੰਡ ਪੁੱਜਾ ਤਾਂ ਉਸ ਦਾ ਪਿਤਾ ਤੇ ਵੱਡਾ ਭਰਾ ਗੰਗਾ ਰਾਮ ਬੜੇ ਨਾਰਾਜ਼ ਤੇ ਦੁਖੀ ਹੋਏ ਤੇ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਸਿੱਖ ਨਾ ਬਣੇ। ਬਲਕਿ ਉਸ ਦੇ ਪਿਤਾ ਨੇ ਤਾਂ ਤਾਰਾ ਸਿੰਘ ਨੂੰ ਇੱਥੋਂ ਤੱਕ ਡਰਾਵਾ ਦਿੱਤਾ ਕਿ ਜੇਕਰ ਉਸਨੇ ਸਿੱਖ ਬਣੇ ਰਹਿਣ ਦਾ ਵਿਚਾਰ ਨਾ ਤਿਆਗਿਆ ਤਾਂ ਉਹ ਬੇਦਖਲ ਕਰ ਦਿੱਤਾ ਜਾਵੇਗਾ ਤੇ ਉਸ ਨੂੰ ਘਰ ਛੱਡਣਾ ਪਵੇਗਾ। ਹਿੰਦੂ ਸ਼ੁਰੂ ਤੋਂ ਹੀ ਸਿੱਖ ਦਿੱਖ ਵਾਲੇ ਕਿਸੇ ਵੀ ਬੰਦੇ ਨੂੰ ਨਫ਼ਰਤ ਕਰਦੇ ਹਨ। ਜਿਹੜੀ ਨਾ ਮਿਲਵਰਤਨ ਲਹਿਰ ਮਹਾਤਮਾ ਗਾਂਧੀ ਨੇ ਬਹੁਤ ਬਾਅਦ ਵਿੱਚ ਸ਼ੁਰੂ ਕੀਤੀ, ਉਹ ਬਾਬਾ ਰਾਮ ਸਿੰਘ ਨੇ ਕਈ ਸਾਲ ਪਹਿਲਾਂ ਸ਼ੁਰੂ ਕੀਤੀ ਸੀ। ਡਾਕ ਤਾਰ ਵਗੈਰਾ ਦਾ ਪ੍ਰਬੰਧ ਉਹਨਾਂ ਨੇ ਆਪਣਾ ਸ਼ੁਰੂ ਕੀਤਾ। ਅੰਗਰੇਜ਼ਾਂ ਦੀ ਰੇਲ ਦਾ ਉਹਨਾਂ ਮੁਕੰਮਲ ਬਾਈਕਾਟ ਕੀਤਾ ਸੀ। ਖੂਹ ਵਿੱਚੋਂ ਡੋਲੂ ਤੇ ਲੱਜ ਨਾਲ ਪਾਣੀ ਕੱਢ ਕੇ ਪੀਂਦੇ ਸਨ, ਪਰ ਕਿਉਂਕਿ ਵੇਖਣ ਨੂੰ ਉਹ ਸਿੱਖ ਲੱਗਦੇ ਸਨ, ਇਸ ਲਈ ਭਾਰਤੀਆਂ ਨੇ ਉਹਨਾਂ ਦਾ ਸਾਥ ਨਾ ਦਿੱਤਾ। ਪਰ ਗਾਂਧੀ ਦੁਆਰਾ ਚਲਾਈ ਹੋਈ ਇਸੇ ਲਹਿਰ ਦਾ ਭਰਪੂਰ ਸਮਰਥਨ ਕੀਤਾ। ਭਗਤ ਸਿੰਘ ਵੀ ਇਸੇ ਕਰਕੇ ਹਿੰਦੂ ਵੇਸ ਵਿੱਚ ਰਿਹਾ ਤਾਂ ਕਿ ਭਾਰਤੀ ਲੋਕ ਉਸ ਦੀ ਕੁਰਬਾਨੀ ਨੂੰ ਮੰਨ ਲੈਣ। ਜੇ ਪੰਜਾਬ ਵਿੱਚ ਮਾਸਟਰ ਤਾਰਾ ਸਿੰਘ ਦਾ ਪਿਤਾ ਹਿੰਦੂ ਗੋਪੀ ਚੰਦ ਸਿੱਖ ਬਣਨ ਤੇ ਆਪਣੇ ਪੁੱਤ ਨੂੰ ਬੇਦਖਲ ਕਰਨ ਤੱਕ ਚਲਾ ਗਿਆ ਸੀ, ਤਾਂ ਪੂਰੇ ਭਾਰਤ ਨੂੰ ਸਿੱਖ ਚੰਗਾ ਕਿਉਂ ਲੱਗਦਾ? ਇਸ ਸਭ ਗੱਲਾਂ ਦੇ ਹੁੰਦਿਆਂ ਹੋਇਆਂ ਵੀ ਹਿੰਦੂ ਉੱਤੋਂ ਉੱਤੋਂ ਸਿੱਖਾਂ ਦਾ ਹੇਜ ਕਰਦੇ ਹਨ। ਮਾਸਟਰ ਤਾਰਾ ਸਿੰਘ ਨੇ ਉਨੱਤੀ ਅਗਸਤ ਉੱਨੀ ਸੌ ਚੌਂਹਠ ਨੂੰ ਸੰਦੀਪਨੀ ਆਸ਼ਰਮ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦੀ ਬੈਠਕ ਵਿੱਚ ਭਾਸ਼ਣ ਕਰਦਿਆਂ ਕਿਹਾ, ਧਰਮ ਦੀ ਰੱਖਿਆ ਹੀ ਸਾਡਾ ਧਰਮ ਹੈ। ਖਾਲਸਾ ਪੰਥ ਦੀ ਸਾਜਨਾ ਹੀ ਇਸ ਖਾਤਰ ਕੀਤੀ ਗਈ ਸੀ। ਮੈਂ ਕਦੀ ਹਿੰਦੂ ਧਰਮ ਨੂੰ ਤਿਲਾਂਜਲੀ ਨਹੀਂ ਦਿੱਤੀ। ਗੁਰੂ ਗੋਬਿੰਦ ਸਿੰਘ ਜੀ ਨੇ ਵੇਦਾਂ, ਪੁਰਾਣਾਂ ਤੇ ਹੋਰ ਪ੍ਰਾਚੀਨ ਗ੍ਰੰਥਾਂ ਦੇ ਆਧਾਰ ਉੱਤੇ ਢੇਰ ਸਾਰੇ ਗੁਰਮੁਖੀ ਸਾਹਿਤ ਦੀ ਸਿਰਜਣਾ ਕੀਤੀ ਕਿ ਅਸੀਂ ਇਸ ਪਰੰਪਰਾ ਨੂੰ ਛੱਡ ਦਿਆਂਗੇ।
ਦਰਅਸਲ ਹਿੰਦੂ ਤੇ ਸਿੱਖ ਦੋ ਅੱਡ-ਅੱਡ ਫਿਰਕੇ ਨਹੀਂ ਹਨ। ਲੋਕਾਂ ਦੇ ਨਾਂ ਸਿੱਖਾਂ ਵਾਲੇ ਹੁੰਦਿਆਂ ਹੋਇਆਂ ਵੀ ਉਹਨਾਂ ਦੀਆਂ ਦਾੜ੍ਹੀਆਂ ਕੁਤਰੀਆਂ ਹੁੰਦੀਆਂ ਹਨ, ਜਦੋਂ ਕਿ ਮੋਨੇ ਲੋਕ ਸਿੱਖ ਵੀ ਹੁੰਦੇ ਹਨ ਤੇ ਗੁਰੂ ਘਰ ਦੇ ਸੇਵਕ ਵੀ। ਹਿੰਦੂ ਧਰਮ ਦੀ ਹੋਂਦ ਹੈ ਤਾਂ ਸਿੱਖ ਪੰਥ ਹੈ, ਅਗਰ ਸਿੱਖ ਪੰਥ ਹੈ ਤਾਂ ਹਿੰਦੂ ਧਰਮ ਜੀਵਤ ਹੈ। ਦੋਵੇਂ ਵੱਖ-ਵੱਖ ਭਾਈਚਾਰੇ ਨਹੀਂ, ਸਗੋਂ ਹਕੀਕਤ ਵਿੱਚ ਇੱਕ ਹੀ ਹਨ। ਆਪਸੀ ਵਿਸ਼ਵਾਸ ਦੀ ਕਮੀ ਹੀ ਇੱਕੋ ਇੱਕ ਸਮੱਸਿਆ ਹੈ। ਇਹ ਸਮੱਸਿਆ ਵੀ ਹੱਲ ਹੋਣੀ ਚਾਹੀਦੀ ਹੈ। ਜ਼ਿੰਦਗੀ ਦੇ ਆਖਰੀ ਸਵਾਸਾਂ ਵੇਲੇ ਮੈਂ ਇਹਨਾਂ ਸਮੱਸਿਆਵਾਂ ਨੂੰ ਹੱਲ ਹੋਈਆਂ ਵੇਖਣਾ ਚਾਹੁੰਦਾ ਹਾਂ। ਹਿੰਦੂ ਨਵ ਜਾਗਰਤੀ ਦੀ ਲਹਿਰ ਬੜੀ ਜ਼ਰੂਰੀ ਹੋ ਗਈ ਹੈ ਅਤੇ ਇਹ ਲਹਿਰ ਹਰ ਹਾਲਤ ਵਿੱਚ ਚੱਲੇਗੀ। ਅਗਰ ਸ੍ਰੀ ਗੁਰੂ ਗੋਲਵਲਕਰ ਜੀ ਅੱਗੇ ਲੱਗ ਕੇ ਤੁਰਦੇ ਹਨ ਤਾਂ ਇਹ ਕੰਮ ਬਹੁਤ ਆਸਾਨ ਹੋ ਜਾਵੇਗਾ। ਇੱਥੇ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਮਾਸਟਰ ਤਾਰਾ ਸਿੰਘ, ਜੋ ਆਪਣੇ ਆਪ ਨੂੰ ਪੰਥ ਰਤਨ ਤੇ ਸਿੱਖਾਂ ਦਾ ਵਾਹਿਦ ਲੀਡਰ ਕਹਿੰਦਾ ਸੀ, ਇਹ ਗੱਲ ਉਦੋਂ ਕਰ ਰਿਹਾ ਸੀ ਜਦੋਂ ਪੰਜਾਬੀ ਸੂਬੇ ਦਾ ਮੋਰਚਾ ਜ਼ੋਰਾਂ ਵਿੱਚ ਚੱਲ ਰਿਹਾ ਸੀ। ਜੇ ਹਿੰਦੂਆਂ ਨਾਲ ਐਡਾ ਹੀ ਹੇਤ ਸੀ ਤਾਂ ਫਿਰ ਵੱਖਰਾ ਪੰਜਾਬੀ ਸੂਬਾ ਕਾਹਦੇ ਲਈ ਮੰਗਦਾ ਸੀ? ਮਹਾਰਾਜਾ ਰਣਜੀਤ ਸਿੰਘ ਦੇ ਸਹੁਰਿਆਂ ਦੇ ਪਿੰਡ ਦਾ ਇੱਕ ਮਰਾਸੀ ਇਮਾਮ ਬਖਸ਼ ਇੱਕ ਦਿਨ ਮਹਾਰਾਜਾ ਸਾਹਿਬ ਦੇ ਦਰਬਾਰ ਵਿੱਚ ਆਇਆ ਤੇ ਸਲਾਮ ਦੁਆ ਕਰਕੇ ਕਹਿਣ ਲੱਗਾ, ਮਹਾਰਾਜ, ਰਾਤੀ ਮੇਰੇ ਸੁਪਨੇ ਵਿੱਚ ਤੁਹਾਡੇ ਬਾਪੂ ਜੀ ਆਏ ਸਨ ਤੇ ਮੈਨੂੰ ਕਹਿ ਕੇ ਗਏ ਹਨ ਕਿ ਸਵੇਰੇ ਰਣਜੀਤ ਸਿੰਘ ਦੇ ਦਰਬਾਰ ਵਿੱਚ ਜਾ ਕੇ ਨਾਮ ਕਲਾਮ ਲੈ ਆਵੀਂ। ਮੈਂ ਉਹਨੂੰ ਕਹਿ ਦਿੱਤਾ। ਮਹਾਰਾਜ ਸਾਹਿਬ ਕਹਿਣ ਲੱਗੇ, ਅੱਛਾ, ਰਾਤੀ ਬਾਪੂ ਜੀ ਮੇਰੇ ਸੁਪਨੇ ਵਿੱਚ ਵੀ ਆਏ ਸਨ ਤੇ ਕਹਿ ਗਏ ਸਨ ਕਿ ਜਦੋਂ ਇਮਾਮ ਬਖਸ਼ ਇੱਥੇ ਆਵੇ, ਮਾਰ ਮਾਰ ਘਸੁੰਨ ਉਹਦੀਆਂ ਦਾੜ੍ਹਾਂ ਕੱਢ ਦੇਵੀਂ। ਮਰਾਸੀ ਨੇ ਭੈੜਾ ਜਿਹਾ ਮੂੰਹ ਬਣਾ ਕੇ ਕਿਹਾ, ਬੜਾ ਉਤਰਾ ਜੀ ਤੁਹਾਡਾ ਪਿਓ, ਤੁਹਾਨੂੰ ਕੁਝ ਕਹਿੰਦਾ ਤੇ ਸਾਨੂੰ ਕੁਝ ਹੋਰ ਹੀ ਦੱਸਦਾ। ਉਹ ਗੱਲ ਤਾਰਾ ਸਿੰਘ ਦੀ ਸੀ। ਉਧਰ ਹਿੰਦੂਆਂ ਨਾਲ ਜੱਫੀ ਪਾਈ ਫਿਰਦਾ ਸੀ ਤੇ ਦੂਜੇ ਪਾਸੇ ਸਿੱਖਾਂ ਨੂੰ ਸੂਬੇ ਦੇ ਮੋਰਚੇ ਵਿੱਚ ਫਸਾਇਆ ਹੋਇਆ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।